ਖਮਾਣੋ ਦੇ ਅਧੀਨ ਆਉਂਦੇ ਪਿੰਡ ਫਰੋਰ ਦੇ ਵਿੱਚ, ਜਿੱਥੇ ਪਿੰਡ ਦੇ ਹੀ ਕੁਝ ਲੋਕਾਂ ਨੇ ਕਥਿਤ ਤੌਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਇੱਕ ਵਿਅਕਤੀ ਜੋ ਕਿ ਸਰਕਾਰੀ ਜ਼ਮੀਨ ਤੇ ਰਿਹਾਇਸ਼ੀ ਇਲਾਕੇ ਵਿੱਚ ਸੂਰਾਂ ਦਾ ਫਾਰਮ ਬਣਾ ਕੇ ਉਹਨਾਂ ਦੀ ਪਾਲਣ ਪੋਸ਼ਣ ਕਰ ਰਿਹਾ ਹੈ, ਜਿਸ ਕਾਰਨ ਆਲੇ ਦੁਆਲੇ ਦੇ ਰਹਿਣ ਵਾਲੇ ਲੋਕਾਂ ਨੂੰ ਬਦਬੂਦਾਰ ਹਵਾ ਅਤੇ ਕਈ ਚਮੜੀ ਦੇ ਰੋਗਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਉੱਥੋਂ ਲੰਘਣ ਵਾਲੇ ਰਾਹਗੀਰ ਤੇ ਗੁਰੂ ਘਰ ਨੂੰ ਜਾਣ ਵਾਲੀਆਂ ਸੰਗਤਾਂ ਨੂੰ ਵੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸ ਵਿਅਕਤੀ ਨੇ ਜਿੱਥੇ ਸੂਰਾਂ ਦੀ ਰਿਹਾਇਸ਼ ਬਣਾਈ ਹੈ, ਉਹ ਸਰਕਾਰੀ ਜ਼ਮੀਨ ਦੇ ਅਧੀਨ ਆਉਂਦੀ ਹੈ। ਪਿੰਡ ਵਾਸੀਆਂ ਵੱਲੋਂ ਕਈ ਅਧਿਕਾਰੀ ਤੇ ਉੱਚ ਅਧਿਕਾਰੀਆਂ ਨੂੰ ਸ਼ਿਕਾਇਤਾਂ ਤੇ ਪੱਤਰ ਲਿਖ ਚੁੱਕੇ ਨੇ, ਪਰ ਕੋਈ ਉਚਿਤ ਕਾਰਵਾਈ ਹੁੰਦੀ ਨਹੀਂ ਦਿਖਾਈ ਦਿੱਤੀ ਅਤੇ ਨਾ ਹੀ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਹੱਲ ਕੀਤਾ ਗਿਆ। ਤੁਹਾਨੂੰ ਇੱਥੇ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ ਕਿ ਹੁਣ ਇਹ ਮਾਮਲਾ ਮਾਣਯੋਗ ਅਦਾਲਤ ਵਿੱਚ ਚੱਲ ਰਿਹਾ ਹੈ।
ਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਫਰੌਰ ਹੈ ਜੀ ਮੇਰਾ।
ਅੱਜ ਇਕੱਠ ਕੀਤਾ ਪਿੰਡ 'ਚ, ਇਕੱਠ ਕਰਨ ਦਾ ਕੀ ਕਾਰਨ ਹੈ?
ਕਾਰਨ ਇਹ ਹੈ ਜੀ ਇਕੱਠ ਕਰਨ ਦਾ ਜੀ, ਅਸੀਂ ਇਹ ਬਿਮਾਰੀ ਨਾਲ, ਬਹੁਤ ਭੈੜੀ ਬਿਮਾਰੀ ਨਾਲ ਜੂਝ ਰਹੇ ਹਾਂ ਜੀ। ਅਸੀਂ ਅਸੀਂ ਗੁਰਦੁਆਰਾ ਸਾਹਿਬ ਚ ਆਉਂਦੇ ਜੀ ਸਵੇਰ ਸ਼ਾਮ, ਇੱਥੇ ਸਾਨੂੰ ਬਹੁਤ ਜ਼ਿਆਦਾ ਬਦਬੂ ਦਾ ਸਾਹਮਣਾ ਕਰਨਾ ਪੈਂਦਾ ਜੀ। ਇਹ ਗੰਦਮੰਦ ਪਾਉਂਦੇ ਜੀ ਇੱਥੇ ਲਿਆ ਕੇ ਆਲੇ ਦੁਆਲੇ ਤੋਂ ਖੱਟਾ ਡੈਰੀਆਂ ਦਾ, ਤੇ ਅਸੀਂ ਸਾਡੇ ਸਾਹਮਣੇ ਘਰ ਨੇ ਜੀ, ਅਸੀਂ ਇੱਥੇ ਰੋਟੀ ਵੀ ਨਹੀਂ ਖਾ ਸਕਦੇ ਜੀ। ਵੀ ਮੇਰੇ ਪਰਿਵਾਰ ਨੂੰ ਜੀ, ਮੈਨੂੰ ਤੇ ਸਾਰੇ ਬੱਚਿਆਂ ਨੂੰ ਮੇਰੇ ਨੂੰ ਐਲਰਜੀ ਹੈ ਜੀ। ਅਸੀਂ ਡਾਕਟਰਾਂ ਤੇ ਬਹੁਤ ਜ਼ਿਆਦਾ ਆਪਣਾ ਇਲਾਜ ਕਰਾਇਆ, ਨਹੀਂ ਹੋ ਰਿਹਾ ਜੀ ਅਜੇ। ਅਸੀਂ ਐਮ ਐਲ ਏ ਸਾਹਿਬ ਕੋਲ ਵੀ ਗਏ ਹਾਂ ਜੀ ਏਸੀ ਬੇਨਤੀ ਕਰਕੇ, ਐਮ ਐਲ ਏ ਸਾਹਿਬ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਜੀ ਕੀਤੀ। ਅਸੀਂ ਡੀ ਸੀ ਸਾਹਿਬ ਕੋਲ ਵੀ ਆਏ ਜੀ। ਅਸੀਂ ਐਸ ਡੀ ਐਮ ਸਾਹਿਬ ਨੇ ਸਾਨੂੰ ਪ੍ਰਸ਼ਾਸਨ ਨੇ ਤਾਂ ਉਹ ਦਿਲਾਸਾ ਦਿੱਤਾ ਜੀ ਵੀ ਤੁਹਾਡਾ ਕੰਮ ਹੋਊਗਾ। ਉਹਨਾਂ ਨੇ ਸਾਡਾ ਮੈਡੀਕਲ ਰਿਪੋਰਟਾਂ ਇੱਥੇ ਸਾਰੀਆਂ ਹੀ, ਯਾਨੀ ਕਿ ਜੋ ਵੀ ਕਾਰਵਾਈ ਹੋਈ ਹੈ ਜੀ, ਐਸ ਡੀ ਐਮ ਸਾਹਿਬ ਨੇ ਕਰਵਾਈ ਹੈ ਜੀ ਉਰੇ ਮੌਕੇ ਸਿਰ। ਸਾਰੀ ਕਾਰਵਾਈ ਕਰਵਾਉਣ ਦੇ ਬਾਵਜੂਦ ਇੱਥੇ ਮਸ਼ੀਨਾਂ ਆ ਗਈਆਂ ਜੀ ਸਾਰੀ। ਐਸ ਡੀ ਐਮ ਸਾਹਿਬ ਮੌਕਾ ਦੇਖ ਕੇ ਗਈਆਂ ਜੀ। ਮੌਕਾ ਦੇਖ ਕੇ ਇਹਨਾਂ ਨੂੰ ਵੀ ਪੁੱਛਿਆ ਗਿਆ ਜੀ, ਇਹਨਾਂ ਨੇ ਵੀ ਕੁਛ ਰਾਹ ਨਹੀਂ ਦਿੱਤਾ ਜੀ ਉਹਨਾਂ ਨੂੰ। ਉਸ ਤੋਂ ਬਾਅਦ ਜੀ ਮੈਡਮ ਨੇ, ਐਸ ਡੀ ਐਮ ਸਾਹਿਬ ਨੇ ਇੱਥੇ ਮਸ਼ੀਨਾਂ ਭੇਜਤੀਆਂ ਜੀ। ਸਾਡੀ ਸੁਣਵਾਈ ਹੋਈ ਹੈ ਜੀ, ਅਸੀਂ ਨਹੀਂ ਝੂਠ ਬੋਲਦੇ। ਉੱਥੇ ਮਸ਼ੀਨਾਂ ਭੇਜਣ ਦੇ ਬਾਵਜੂਦ ਉਹਨਾਂ ਨੇ ਖੁੱਡਾ ਚੱਕਣ ਨੂੰ ਕਿਹਾ ਸੀਗਾ, ਨੋਟਿਸ ਵੀ ਲਗਾਏ ਤੇ ਜੀ ਉਰੇ, ਤੇ ਇਹਨਾਂ ਨੇ ਦੋ ਦਿਨ ਦਾ ਟਾਈਮ ਲੈ ਕੇ, ਕੋਈ ਪਤਾ ਨਹੀਂ ਪ੍ਰਸ਼ਾਸਨ ਦਾ ਕੀ ਉੱਪਰ ਪ੍ਰੈਸ਼ਰ ਪਿਆ ਜੀ, ਕੀ ਨਹੀਂ ਪਿਆ, ਇਹ ਸਾਨੂੰ ਨਹੀਂ ਪਤਾ, ਰੱਬ ਜਾਣਦਾ ਜੀ। ਪਰ ਅਸੀਂ ਉਸੇ ਤਰ੍ਹਾਂ ਬਿਮਾਰੀ 'ਚ ਰਹਿੰਦੇ ਹਾਂ ਜੀ। ਇਹ ਰੋਜ਼ ਗੰਦਮੰਦ ਪਾ ਕੇ ਉਰੇ ਚਲੇ ਜਾਂਦੇ ਹਾਂ ਜੀ। ਆਪਣੇ ਇਹਨਾਂ ਦੇ ਘਰ ਦੂਰ ਨੇ ਜੀ ਇੱਥੇ ਤੋਂ, ਇਹਨਾਂ ਦੀ ਕੋਈ ਰਿਹਾਇਸ਼ ਨਹੀਂ ਜੀ ਉਰੇ। ਇਹ ਪੰਜ ਚਾਰ ਸਾਲਾਂ ਤੋਂ ਵਧਾਈ ਜਾਂਦਾ ਜੀ ਖੁੱਡੇ, ਵਧਾਈ ਜਾਂਦਾ ਜੀ, ਪਰ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਉਰੇ ਵੀ ਸਾਡਾ ਇੱਕ ਧਰਮਸ਼ਾਲਾ ਵੀ ਆਈ ਇਹਦੇ ਵਿੱਚ, ਸੂਰਾਂ ਦੇ ਖੁੱਡਿਆਂ ਦੇ ਵਿੱਚ, ਉਹਦੇ ਵਿੱਚ ਕੰਧ ਤੇ ਕੰਧ ਰੱਖੀ ਹੋਈਆਂ ਜੀ। ਇਹਨਾਂ ਨੇ ਬਹੁਤ ਧੱਕਾ ਕਰ ਰਹੇ ਹੈ ਜੀ। ਉੱਪਰ ਤੇ ਸਾਨੂੰ ਧਮਕੀਆਂ ਵੀ ਦੇ ਰਹੇ ਨੇ ਜੀ ਇਹ ਵੀ ਜਿਹੜਾ ਕੋਈ ਕਰਨਾ ਕਰ ਲਓ, ਵੀ ਅਸੀਂ ਨਹੀਂ ਚੱਕਣੀਆਂ ਹੈਗੀਆਂ ਜੀ ਇਹ। ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਮੂਹਰੇ ਵੀ ਸਾਨੂੰ ਇਸ ਨਰਕ ਤੋਂ ਛੁਟਕਾਰਾ ਦਿਵਾਇਆ ਜਾਵੇ, ਨਹੀਂ ਸਾਨੂੰ ਇੱਥੋਂ ਦੂਰ ਭੇਜਿਆ ਜਾਵੇ।
ਡਾਕਟਰਾਂ ਦੀ ਕੋਈ ਡਾਕਟਰਾਂ ਵੱਲੋਂ ਕੋਈ ਰਿਪੋਰਟ ਕਰਾਈ ਗਈ ਹੈ ਇੱਥੇ?
ਡਾਕਟਰ ਡਾਕਟਰਾਂ ਤੋਂ ਰਿਪੋਰਟ ਕਰਾਈ ਗਈ ਹੈ ਜੀ। ਆ ਸਾਰੀ ਮੈਡੀਸਨ ਲੱਗੀ ਵੀ ਹੈ ਜੀ ਨਾਲ ਡਾਕਟਰਾਂ ਦੀ, ਸਾਰੀ ਸਾਡੇ ਹੱਕ 'ਚ ਹੈ ਜੀ। ਡਾਕਟਰਾਂ ਨੇ ਜੋ ਵੀ ਕਿਹਾ ਜੀ ਇੱਥੇ ਲਿਖਿਆ ਹੋਇਆ ਜੀ। ਜੋ ਵੀ ਧਰਮਸ਼ਾਲਾ ਦੇ ਵਿੱਚ ਸੂਰ ਰੱਖੇ ਹੋਏ ਸੀਗੇ ਜੀ, ਸਾਰਾ ਕੁਝ ਇਹਨਾਂ ਨੇ ਲਿਖਿਆ ਹੋਇਆ ਜੀ। ਡਾਕਟਰਾਂ ਨੇ ਮੌਜੂਦਾ ਦੇਖ ਕੇ ਗਏ ਜੀ, ਮੌਕਾ ਦੇਖ ਕੇ ਗਏ, ਸਾਰਾ ਕੁਝ ਕਰਕੇ ਗਏ ਨੇ ਜੀ ਉਹ।
ਜਦੋਂ ਜਗ੍ਹਾ ਨੂੰ ਢਾਣ ਵਾਸਤੇ ਆਏ ਸੀ, ਇਸ ਤੋਂ ਬਾਅਦ ਤੁਸੀਂ ਕੋਈ ਸਰਕਾਰੀ ਅਧਿਕਾਰੀ ਨੂੰ ਜਾ ਕੇ ਮਿਲੇ ਹੋ?
ਅਸੀਂ ਮਿਲੇ ਸੀਗੇ ਜੀ, ਐਸਡੀਐਮ ਸਾਹਿਬ ਨੂੰ ਮਿਲੇ ਸੀਗੇ ਜਾ ਕੇ ਦੁਬਾਰਾ। ਉਹ ਕਹਿੰਦੇ ਵੀ ਤੁਸੀਂ ਬਈ ਇੱਥੇ ਡੀਸੀ ਸਾਹਿਬ ਕੋਲ ਜਾਓ, ਡੀਸੀ ਸਾਹਿਬ ਨੂੰ ਪੁੱਛੋ ਜਾ ਕੇ ਵੀ ਇਹ ਕੀ ਗੱਲ ਹੋਈ ਹੈ ਜੀ। ਅਸੀਂ ਡੀਸੀ ਸਾਹਿਬ ਕੋਲ ਵੀ ਗਏ, ਫਿਰ ਅਸੀਂ ਐਮਐਲਏ ਸਾਹਿਬ ਕੋਲ ਵੀ ਗਏ। ਐਮਐਲਏ ਸਾਹਿਬ ਨੇ ਸਾਨੂੰ ਇਹ ਜਵਾਬ ਦਿੱਤਾ ਜੀ, ਕਹਿੰਦਾ ਉਹਨਾਂ ਦੀ ਰੋਜੀ ਰੋਟੀ ਆ, ਅਸੀਂ ਕੀ ਕਰੀਏ। ਪਤਾ ਨਹੀਂ ਜੀ ਕਿੱਥੋਂ ਕੀ ਪ੍ਰੈਸ਼ਰ ਪਵਾਇਆ ਜੀ ਕੀ ਨਹੀਂ। ਸਾਡੀ ਵੀ ਰੋਜੀ ਰੋਟੀ ਹੈ, ਅਸੀਂ ਵੀ ਰੋਜ਼ ਕੰਮ ਕਰਦੇ ਹਾਂ, ਦਿਹਾੜੀ ਉੱਤੇ ਵਾਲੇ ਹਾਂ ਜੀ ਅਸੀਂ ਵੀ। ਅਸੀਂ ਵੀ ਦਿਹਾੜੀ ਉੱਤੇ ਵਾਲੇ ਹਾਂ ਵੀਰ ਜੀ, ਅਸੀਂ ਵੀ ਰੋਜ਼ ਮਿਹਨਤ ਕਰਦੇ ਹਾਂ ਜੀ। ਸਾਡੇ ਰੋਜ਼ ਕੋਈ ਨਾ ਕੋਈ ਪ੍ਰੋਬਲਮ ਖੜੀ ਰਹਿੰਦੀ ਹੈ ਜੀ ਸਾਨੂੰ। ਕਦੇ ਕਾਸੇ ਕਿਸੇ ਡਾਕਟਰ ਕੋਲ ਜਾਂਦੇ, ਕਦੇ ਕਿਸੇ ਡਾਕਟਰ ਕੋਲ ਜਾਂਦੇ ਜੀ ਅਸੀਂ। ਇਹ ਤਾਂ ਕੋਈ ਨਾ ਕੋਈ ਕੰਮ ਛੇੜਦਾ ਜੀ, ਕਹਿੰਦੇ ਮੀਟਰ ਲਵਾ ਲਿਆ ਜੀ, ਕਦੇ ਕੁਛ ਲਵਾ ਲਿਆ ਜੀ।
ਹੁਣ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ?
ਅਸੀਂ ਹੱਥ ਹੱਥ ਬੰਨ੍ਹ ਕੇ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ ਵੀ ਇੱਥੋਂ ਸਾਡਾ ਛੁਟਕਾਰਾ ਕਰਾਇਆ ਜਾਵੇ ਜੀ, ਇਹ ਨਰਕ ਨੂੰ ਚੱਕਿਆ ਜਾਵੇ। ਔਰ ਜੀ ਸਾਡੇ ਬਿਲਕੁਲ ਨੇੜੇ ਆ ਜੀ ਇਹ ਇਹ ਸੂਰਾਂ ਦੇ ਫਾਰਮ ਬਿਲਕੁਲ ਨੇੜੇ ਨਹੀਂ ਹੁੰਦੇ ਜੀ। ਇਹ ਪ੍ਰਸ਼ਾਸਨ ਨੂੰ ਵੀ ਪਤਾ ਜੀ, ਜਾਣਕਾਰੀ ਆ ਪ੍ਰਸ਼ਾਸਨ ਨੂੰ। ਸਾਡੇ ਪ੍ਰਸ਼ਾਸਨ ਤੱਕ ਗੱਲ ਪਹੁੰਚੀ ਨਹੀਂ ਸੀਗੀ ਜੀ। ਅੱਜ ਤੁਹਾਡੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਛੇਤੀ ਤੋਂ ਛੇਤੀ ਇਸ ਨਰਕ ਚੋਂ ਸੁਣਵਾਈ ਕੀਤੀ ਜਾਵੇ ਜੀ।
ਕਰਨੈਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਫਰੌਰ ਹੈ ਜੀ।
ਅਹ ਬਾਪੂ ਜੀ, ਅੱਜ ਇਕੱਠ ਕੀਤਾ, ਇਕੱਠ ਕਰਨ ਦਾ ਕੀ ਕਾਰਨ ਹੈ ਜੀ?
ਇਹ ਬ- ਬ- ਆਪਣੇ ਸਰ ਜਿਹੜੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਸੂਰ ਸੂਰਾਂ ਦੇ ਖੁੱਡੇ ਨੇ, ਇਹਨਾਂ ਤੋਂ ਬੜੀ ਪ੍ਰੋਬਲਮ ਹੈ, ਬਹੁਤ ਬਦਬੂ ਆਉਂਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ, ਸਾਡੀ ਗੱਲਬਾਤ ਚੱਲਦੀ ਪਈ ਹੈ ਤੇ ਮਸ਼ੀਨਾਂ ਵੀ ਆਈਆਂ ਸੀ ਪ੍ਰਸ਼ਾਸਨ ਨੂੰ ਇਹਨਾਂ ਨੂੰ ਪਿੱਛੇ ਹਟਾਉਣ ਵਾਸਤੇ।
ਅਹ ਕੋਈ ਸਰਕਾਰੀ ਅਧਿਕਾਰੀ ਕੋਲ ਗਏ ਸੀ ਤੁਸੀਂ?
ਤੇ ਹਾਂਜੀ ਹਾਂਜੀ, ਅਸੀਂ ਸਾਰਿਆਂ ਕੋਲ ਜਾਏ ਆਏ, ਆਪਣੇ ਬੀਡੀਓ ਸਾਹਿਬ ਕੋਲ ਜਾਏ ਆਏ, ਐਸਡੀਐਮ ਸਾਹਿਬ ਕੋਲ ਵੀ ਜਾਏ ਆਏ ਅਸੀਂ ਤੇ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਕੋਈ ਪਤਾ ਨਹੀਂ ਵੀ ਇਹ ਕਿਹੜੀ ਗੱਲੋਂ ਆਪਣੇ ਪ੍ਰਸ਼ਾਸਨ ਨੇ ਕੋਈ ਪ੍ਰੈਸ਼ਰ ਪੈ ਗਿਆ, ਕੰਮ ਰੁਕ ਗਿਆ।
ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਤੇ ਫਾਰਮ ਬਣਾਇਆ ਗਿਆ?
ਆਸ ਆ ਮੇਰੇ ਖਿਆਲ ਦਸ ਕਿਲੋ ਦਸ ਫੁੱਟ ਤੇ ਆ ਸਾਰੇ ਜੀ। ਆਪਣੇ ਆ ਜਿਹੜਾ ਨਵਾਂ ਖੁੱਡਾ ਬਣਿਆ ਨਾ, ਹੁਣ ਦੋ ਮਹੀਨੇ ਹੋਏ ਆ ਇਹਨੂੰ ਬਣੇ ਨੂੰ।
ਜਿਹੜਾ ਫਾਰਮ ਬਣਾਇਆ ਗਿਆ ਇਹਦੇ ਵੱਲੋਂ, ਇਹ ਪਿੰਡ ਦੀ ਆਪਣੀ ਉਹਦੀ ਜਗ੍ਹਾ ਕਿ ਸ਼ਾਮ
ਨਮ ਨਹੀਂ ਜੀ, ਇਹ ਦੋ ਕਨਾਲਾਂ ਤੇਰਾਂ ਮਰਲੇ ਇਹ ਸਾਮਲਾਟ ਜ਼ਮੀਨ ਹੈ, ਇਹ ਪਿੰਡ ਦੀ ਪੰਚਾਇਤ ਦੀ ਜ਼ਮੀਨ ਹੈ ਇਹ।
ਅਹ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀ ਹੈ ਤੁਹਾਡੀ ਹੁਣ?
ਸਾਨੂੰ ਇਹੀ ਹੈ ਜੀ, ਸਾਨੂੰ ਇਹ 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 ਗੰਦ ਦੇ ਵਿੱਚੋਂ ਨਿਜਾਤ ਦਵਾਈ ਜਾਵੇ ਤੇ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਮਤਲਬ ਅਹ, ਸੁਖਾਵਾਂ ਹੋ ਸਕੇ।
ਇੱਕ ਮਸਲਾ ਆਇਆ ਜੀ ਫਰੋਡ ਦਾ ਵੀ ਗੁਰਦੁਆਰਾ ਸਾਹਿਬ ਦੇ ਨਾਲ ਸੂਰਾਂ ਦੇ ਫਾਰਮ ਨੂੰ ਲੈ ਕੇ, ਕੀ ਮਸਲਾ ਹੈ?
ਜੀ। ਉੱਥੇ ਜੀ ਆਬਾਦੀ ਦੇ ਨੇੜੇ ਸੂਰ ਸੀਗੇ। ਸਾਨੂੰ ਐਸਡੀਐਮ ਸਾਹਿਬ ਵੱਲੋਂ ਆਰਡਰ ਹੋਏ ਸੀ ਉਹਨਾਂ ਨੂੰ ਨਜਾਇਜ਼ ਕਬਜ਼ੇ 'ਚ ਬੈਠੇ ਸੀ, ਉਹਨਾਂ ਨੂੰ ਚੁਕਵਾਉਣ ਦੇ। ਅਸੀਂ ਚੁਕਵਾਉਣ ਗਏ ਸੀ ਤਾਂ ਉੱਥੇ ਥੋੜ੍ਹਾ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ। ਜਦੋਂ ਅਸੀਂ ਉਹਨਾਂ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਇੰਨੇ ਟਾਈਮ 'ਚ ਸਿਵਲ ਕੋਰਟ 'ਚ ਮੂਵ ਕਰ ਗਏ ਸੀ। ਹੁਣ ਉਹ ਕੇਸ ਉੱਥੇ ਚੱਲ ਰਿਹਾ ਜੀ ਅਤੇ ਅਗਲੀ ਤਰੀਕ ਕੱਲ੍ਹ ਦੀ ਹੈਗੀ ਆ। ਜਿਹੜਾ ਵੀ ਮਾਨਯੋਗ ਕੋਰਟ ਵੱਲੋਂ ਆਰਡਰ ਹੋਊਗਾ, ਉਹ ਅਸੀਂ ਮੰਨਣ ਦੇ ਪਾਬੰਦ ਹੋਵਾਂਗੇ ਜੀ।
ਜਿਸ ਤਰ੍ਹਾਂ ਮੈਡਮ ਉਹ ਸਾਹਮਣਾ ਜ਼ਮੀਨ ਤੇ ਬੈਠੇ ਨੇ, ਕਬਜ਼ਾ ਕੀਤਾ ਹੋਇਆ, ਅੱਗੋਂ ਕੀ ਪ੍ਰੋਸੀਜਰ ਤੁਹਾਡੇ ਕੋਲ ਲਿਆ ਗਿਆ?
ਜੀ। ਉਹਦੇ 'ਚ ਹੀ ਅੱਗੇ ਅਸੀਂ ਨਜਾਇਜ਼ ਕਬਜ਼ੇ ਦਾ ਕੇਸ ਪਾਉਣਾ ਹੁੰਦਾ ਹੈ, ਪਰ ਜਿਵੇਂ ਸਾਡੇ ਇੱਕ ਅਸੀਂ ਲਿਟੀਗੇਸ਼ਨ ਦੇ ਅੰਡਰ ਹੈਗੇ ਹਾਂ, ਜਿਹੜਾ ਵੀ ਮਾਨਯੋਗ ਸਿਵਲ ਕੋਰਟ ਵੱਲੋਂ ਆਰਡਰ ਆਊਗਾ, ਉਹਦੇ ਅੱਗੇ ਹੀ ਅਸੀਂ ਪ੍ਰੋਸੀਡ ਕਰਾਂਗੇ ਜੀ ਉਹਦੇ ਬੇਸ ਤੇ।